Gutka Sahib Guru Granth Sahib Ji ਦਾ ਛੋਟਾ ਰੂਪ ਸਿੱਖ ਧਰਮ ਵਿੱਚ ਬਹੁਤ ਹੀ ਪਵਿੱਤਰ ਅਤੇ ਮਹੱਤਵਪੂਰਨ ਸਥਾਨ ਰੱਖਦਾ ਹੈ। ਇਹ ਇੱਕ ਰੂਹਾਨੀ ਸਹਾਰਾ ਹੈ ਜੋ ਕਿ ਸਿੱਖ ਦੇ ਦਿਲ ਦੇ ਮਨ ਨੂੰ ਸ਼ਾਂਤੀ, ਸੁੱਖ ਅਤੇ ਸਕੂਨ ਦਿੰਦਾ ਹੈ। ਜਿਵੇਂ ਅਸੀਂ ਧੰਨ Shri Guru Granth Sahib Ji ਦਾ ਸਨਮਾਨ, ਸਤਿਕਾਰ ਗੁਰਦੁਆਰਾ ਸਾਹਿਬ ਵਿੱਚ ਕਰਦੇ ਹਾਂ, ਉਸੇ ਹੀ ਤਰ੍ਹਾਂ Gutka Sahib ਦਾ ਸਤਿਕਾਰ ਘਰ ਵਿੱਚ ਵੀ ਹੋਣਾ ਚਾਹੀਦਾ ਹੈ। ਜੇਕਰ ਅਸੀਂ ਘਰ ਵਿੱਚ Gutka Sahib ਨੂੰ ਰੱਖਦੇ ਹਾਂ ਤੇ ਉਸ ਦੇ ਲਈ ਕਿੰਨਾ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ ਕਿ Gutka Sahib ਨੂੰ ਘਰ ਵਿੱਚ ਕਿਵੇਂ ਰੱਖੀਏ, Gutka Sahib ਦੀ ਸਫਾਈ ਕਿਵੇਂ ਕਰੀਏ, ਘਰ ਦੀ ਕਿਸ ਜਗ੍ਹਾ ਵਿੱਚ Gutka Sahib ਨੂੰ ਅਸੀਂ ਰੱਖ ਸਕਦੇ ਹਾਂ ਅਤੇ ਕਿਸ ਜਗ੍ਹਾ ਤੇ Gutka Sahib ਨੂੰ ਬਿਲਕੁਲ ਵੀ ਨਹੀਂ ਰੱਖਣਾ। ਇਹਨਾਂ ਸਾਰੀਆਂ ਗੱਲਾਂ ਨੂੰ ਅੱਜ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ। ਆਓ ਸਮਝੀਏ ਕਿ Gutka Sahib ਨੂੰ ਘਰ ਵਿੱਚ ਕਿਵੇਂ ਅਸੀਂ ਸਤਿਕਾਰ ਦੇ ਨਾਲ ਰੱਖ ਸਕਦੇ ਹਾਂ। ਸਭ ਤੋਂ ਪਹਿਲੀ ਗੱਲ ਕਿ Gutka Sahib ਨੂੰ ਹਮੇਸ਼ਾ ਹੀ ਤੁਸੀਂ ਜ਼ਮੀਨ ਤੋਂ ਉੱਚਾ ਹੀ ਰੱਖਣਾ ਹੈ। ਕਦੇ ਵੀ Gutka Sahib ਨੂੰ ਥੱਲੇ ਜ਼ਮੀਨ ਤੇ ਨਹੀਂ ਰੱਖਣਾ, ਇਹ ਹਮੇਸ਼ਾ ਹੀ ਉੱਚੇ ਸਥਾਨ ਤੇ ਹੀ ਰੱਖਿਆ ਜਾਂਦਾ ਹੈ। ਜਿਵੇਂ ਕਿ ਘਰ ਵਿੱਚ ਕੋਈ ਵੀ ਉੱਚੀ ਜਗ੍ਹਾ ਬਣੀ ਸੈਲਫ, ਕੋਈ ਰੈਕ ਜਾਂ ਕਿਸੇ ਟੇਬਲ ਤੇ ਰੱਖਣਾ ਚਾਹੀਦਾ ਹੈ। ਤਾਂ ਜਦ ਵੀ ਤੁਸੀਂ ਘਰ ਵਿੱਚ Gutka Sahib ਨੂੰ ਲੈ ਕੇ ਆਓ ਤਾਂ ਪਹਿਲਾਂ ਉਸ ਦਾ ਸਥਾਨ ਤਿਆਰ ਕਰ ਲਵੋ ਅਤੇ ਉਹ ਹਮੇਸ਼ਾ ਉੱਚੀ ਜਗ੍ਹਾ ਤੇ ਹੀ ਹੋਣਾ ਚਾਹੀਦਾ ਹੈ। ਦੂਜੀ ਗੱਲ ਕਿ ਹਮੇਸ਼ਾ ਹੀ ਪਵਿੱਤਰ ਜਗ੍ਹਾ ਤੇ Gutka Sahib ਨੂੰ ਸਥਾਪਿਤ ਕਰਨਾ ਹੈ। ਜਿਵੇਂ ਕਿ ਘਰ ਦੇ ਵਿੱਚ ਉਹ ਜਗ੍ਹਾ ਜਿੱਥੇ ਸਭ ਤੋਂ ਵੱਧ ਸਫਾਈ ਰਹਿੰਦੀ ਹੋਵੇ, ਉਹ ਜਗ੍ਹਾ ਜਿੱਥੇ ਸਭ ਤੋਂ ਵੱਧ ਸ਼ਾਂਤੀ ਰਹਿੰਦੀ ਹੋਵੇ, ਜਿੱਥੇ ਕਿਸੇ ਦਾ ਆਉਣਾ ਜਾਣਾ ਘੱਟ ਹੋਵੇ ਅਤੇ ਉਹ ਜਗ੍ਹਾ ਬਿਲਕੁਲ ਪਵਿੱਤਰ ਹੋਣੀ ਚਾਹੀਦੀ ਹੈ। ਉਸ ਜਗ੍ਹਾ ਤੇ ਤੁਸੀਂ Gutka Sahib ਨੂੰ ਸਥਾਪਿਤ ਕਰਨਾ ਹੈ। ਕਦੇ ਵੀ Gutka Sahib ਨੂੰ ਕਿਸੇ ਹੋਰ ਚੀਜ਼ ਦੇ ਨਾਲ ਨਹੀਂ ਰੱਖਣਾ, ਜਿਵੇਂ ਕਿ ਤੁਹਾਡੇ ਕੱਪੜੇ, ਖਾਣ ਪੀਣ ਦਾ ਸਮਾਨ ਜਾਂ ਕੋਈ ਵੀ ਹੋਰ ਘਰ ਦਾ ਸਮਾਨ, ਉਸ ਦੇ ਨਾਲ ਕਦੇ ਵੀ Gutka Sahib ਨੂੰ ਤੁਸੀਂ ਨਹੀਂ ਰੱਖਣਾ। ਹਮੇਸ਼ਾ ਹੀ Gutka Sahib ਨੂੰ ਇਕੱਲੀ ਇਕਾਂਤ ਜਗ੍ਹਾ ਵਿੱਚ ਰੱਖਣਾ ਹੈ, ਜਿਸ ਨਾਲ ਕਿ Gutka Sahib ਦੀ ਤੁਲਨਾ ਘਰ ਦੇ ਕਿਸੇ ਵੀ ਸਮਾਨ ਦੇ ਨਾਲ ਨਹੀਂ ਹੋਣੀ ਚਾਹੀਦੀ। ਤਾਂ ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਕਈ ਲੋਕ ਕੀ ਕਰਦੇ ਨੇ ਕਿ ਜਿਸ ਜਗ੍ਹਾ ਤੇ ਆਪ ਰਹਿੰਦੇ ਨੇ ਉਸੇ ਹੀ ਜਗ੍ਹਾ ਤੇ Gutka Sahib ਨੂੰ ਵੀ ਸਥਾਪਿਤ ਕੀਤਾ ਹੁੰਦਾ ਹੈ ਅਤੇ ਨਾਲ ਦੇ ਨਾਲ ਲੋਕ ਇਸ ਗੱਲ ਦਾ ਧਿਆਨ ਹੀ ਨਹੀਂ ਦਿੰਦੇ ਤੇ ਉਸੇ ਹੀ ਜਗ੍ਹਾ ਦੇ ਨੇੜੇ ਗੰਦੇ ਕੱਪੜੇ, ਗੰਦੀਆਂ ਚੀਜ਼ਾਂ ਲਿਆ ਕੇ ਇਵੇਂ ਹੀ ਸੁੱਟ ਦਿੰਦੇ ਨੇ। ਇਸ ਤਰ੍ਹਾਂ ਸੰਗਤ ਜੀ ਅਸੀਂ Gutka Sahib ਦਾ ਨਿਰਾਦਰ ਕਰਦੇ ਹਾਂ, ਤਾਂ ਇਵੇਂ ਬਿਲਕੁਲ ਵੀ ਨਹੀਂ ਕਰਨਾ। ਜਿਸ ਜਗ੍ਹਾ ਤੇ ਤੁਸੀਂ Gutka Sahib ਰੱਖਿਆ ਹੋਵੇਗਾ ਉਸ ਜਗ੍ਹਾ ਦੀ ਸਫਾਈ ਕਰਨੀ ਉਹ ਤੁਹਾਡੀ ਜ਼ਿੰਮੇਵਾਰੀ ਹੈ ਕਿ ਤੁਸੀਂ ਉਸ ਜਗ੍ਹਾ ਨੂੰ ਧਿਆਨ ਵਿੱਚ ਰੱਖਣਾ ਹੈ। ਬਹੁਤ ਜ਼ਰੂਰੀ ਹੈ ਕਿ ਉਸ ਜਗ੍ਹਾ ਦੀ ਤੁਸੀਂ ਸਾਫ਼ ਸਫਾਈ ਰੋਜ਼ ਹੀ ਕਰਨੀ ਹੈ। ਟਾਈਮ ਟੂ ਟਾਈਮ ਤੁਸੀਂ Gutka Sahib ਦੇ ਕੱਪੜਿਆਂ ਦਾ ਵੀ ਖਿਆਲ ਰੱਖਣਾ ਹੈ ਕਿ ਉਹ ਬਿਲਕੁਲ ਸਾਫ਼ ਸੁਥਰੇ ਅਤੇ ਪਵਿੱਤਰ ਹੋਣੇ ਚਾਹੀਦੇ ਨੇ। ਸਰਦੀਆਂ ਦੇ ਵਿੱਚ ਤੁਸੀਂ Gutka Sahib ਨੂੰ ਸਰਦੀਆਂ ਦੇ ਕੱਪੜੇ ਵਿੱਚ ਹੀ ਰੱਖੋਗੇ ਅਤੇ ਗਰਮੀਆਂ ਵਿੱਚ ਗਰਮੀਆਂ ਦੇ ਕੱਪੜੇ ਵਿੱਚ, ਕਿਉਂਕਿ ਕੇਵਲ ਉਹ ਇੱਕ ਛੋਟਾ ਜਿਹਾ Gutka Sahib ਹੀ ਨਹੀਂ ਹੁੰਦਾ, ਉਸ ਵਿੱਚ ਸਾਡੇ ਗੁਰੂਆਂ ਦੀ ਰੂਹ ਸ਼ਾਮਿਲ ਹੁੰਦੀ ਹੈ। ਤਾਂ ਇਸ ਲਈ ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ।
ਜਗ੍ਹਾ ਦੇ ਨਾਲ ਨਾਲ ਤੁਸੀਂ Gutka Sahib ਦੀ ਸਫਾਈ ਦਾ ਵੀ ਧਿਆਨ ਰੱਖਣਾ ਹੈ। ਜਿਵੇਂ ਤੁਸੀਂ ਆਪਣੀ ਸਾਫ਼ ਸਫਾਈ ਕਰਦੇ ਹੋ, ਇਵੇਂ ਹੀ ਤੁਸੀਂ Gutka Sahib ਦੀ ਸਫਾਈ ਵੀ ਕਰਨੀ ਹੈ। ਉਹ ਸਫਾਈ ਕੇਵਲ ਤੁਸੀਂ ਇੱਕ ਸਾਫ਼ ਕੱਪੜੇ ਨਾਲ ਹੀ ਕਰਨੀ ਹੈ, ਕਦੇ ਵੀ ਕਿਸੇ ਕੈਮੀਕਲ ਦਾ ਯੂਜ਼ ਨਹੀਂ ਕਰਨਾ। ਇਸ ਗੱਲ ਦਾ ਵੀ ਧਿਆਨ ਤੁਸੀਂ ਹੀ ਰੱਖੋਗੇ। Gutka Sahib ਦੇ ਕਿਸੇ ਵੀ ਪੰਨੇ ਤੇ ਕਦੇ ਵੀ ਕੋਈ ਦਾਗ ਨਹੀਂ ਲੱਗਣਾ ਚਾਹੀਦਾ। ਜੇਕਰ Gutka Sahib ਦੇ ਅੰਗ ਕਦੇ ਫਟ ਵੀ ਜਾਂਦੇ ਨੇ ਜਾਂ ਫਿਰ ਦਾਗ ਵੀ ਲੱਗ ਜਾਂਦੇ ਨੇ, ਤਾਂ ਤੁਸੀਂ ਉਸ Gutka Sahib ਨੂੰ ਆਪਣੇ ਨੇੜੇ ਦੇ ਗੁਰਦੁਆਰੇ ਵਿੱਚ ਜਮ੍ਹਾਂ ਕਰਵਾ ਸਕਦੇ ਹੋ ਅਤੇ ਨਵਾਂ Gutka Sahib ਘਰ ਲਿਆ ਸਕਦੇ ਹੋ। ਕਦੇ ਵੀ ਫਟੇ ਹੋਏ ਅੰਗ ਦੇ ਨਾਲ ਤੁਸੀਂ ਬਾਣੀ ਨਹੀਂ ਪੜ੍ਹਨੀ। Gutka Sahib ਰੱਖਣ ਦੀ ਜਗ੍ਹਾ ਤੁਹਾਡੇ ਘਰ ਦੀ ਜਗ੍ਹਾ ਐਸੀ ਹੋਣੀ ਚਾਹੀਦੀ ਹੈ ਜਿੱਥੇ ਸਾਹਮਣੇ ਜਾਂ ਆਸ-ਪਾਸ ਕਦੇ ਵੀ ਤੁਹਾਡੇ ਜੋੜੇ ਜਾਂ ਜੁੱਤੀਆਂ ਨਹੀਂ ਹੋਣੀਆਂ ਚਾਹੀਦੀਆਂ। ਇਸ ਗੱਲ ਦਾ ਵੀ ਤੁਸੀਂ ਖਾਸ ਧਿਆਨ ਰੱਖਣਾ ਹੈ। ਹਮੇਸ਼ਾ Gutka Sahib ਉੱਥੇ ਰੱਖੋ ਜਿੱਥੇ ਉਸ ਦਾ ਕਦੇ ਵੀ ਨਿਰਾਦਰ ਨਾ ਹੋ ਸਕੇ। ਘਰ ਵਿੱਚ ਜਿਹੜਾ ਵੀ ਮੈਂਬਰ Gutka Sahib ਤੋਂ ਪਾਠ ਕਰਨਾ ਚਾਹੁੰਦਾ ਹੈ, ਉਹ ਸਭ ਤੋਂ ਪਹਿਲਾਂ ਆਪਣੇ ਹੱਥ ਨੂੰ ਚੰਗੀ ਤਰ੍ਹਾਂ ਧੋ ਲਵੇ ਅਤੇ ਸਾਫ਼ ਹੱਥਾਂ ਨਾਲ ਹੀ ਸਾਨੂੰ ਹਮੇਸ਼ਾ ਬਾਣੀ ਪੜ੍ਹਨੀ ਚਾਹੀਦੀ ਹੈ। ਹੱਥਾਂ ਦੇ ਨਾਲ ਨਾਲ ਤੁਹਾਡੀ ਸੋਚ ਵੀ ਸਾਫ਼ ਹੋਣੀ ਚਾਹੀਦੀ ਹੈ। ਵੈਸੇ ਤਾਂ ਘਰ ਵਿੱਚ ਹਰ ਇੱਕ ਮੈਂਬਰ ਨੂੰ ਰੋਜ਼ ਹੀ ਬਾਣੀ ਪੜ੍ਹਨੀ ਚਾਹੀਦੀ ਹੈ, ਪਰ ਜੇਕਰ ਤੁਸੀਂ ਘਰ ਵਿੱਚ Gutka Sahib ਰੱਖੇ ਹੋਏ ਨੇ ਤਾਂ ਘਰ ਦਾ ਇੱਕ ਮੈਂਬਰ ਰੋਜ਼ ਸੱਚੇ ਮਨ ਨਾਲ ਬਾਣੀ ਜ਼ਰੂਰ ਪੜ੍ਹੇ, ਕਿਉਂਕਿ ਉਸ ਇੱਕ ਮੈਂਬਰ ਦੀ ਪੜ੍ਹੀ ਹੋਈ ਬਾਣੀ ਦੇ ਨਾਲ ਪੂਰਾ ਘਰ ਹੀ ਪਵਿੱਤਰ ਹੋ ਜਾਂਦਾ ਹੈ, ਪੂਰੇ ਘਰ ਦੀਆਂ ਹੀ ਮੁਸ਼ਕਿਲਾਂ ਦੂਰ ਹੋ ਜਾਂਦੀਆਂ ਨੇ। ਉਮੀਦ ਹੈ ਕਿ ਅੱਜ ਦੀ ਇਸ ਵੀਡੀਓ ਵਿੱਚ ਦੱਸੀ ਹੋਈ ਜਾਣਕਾਰੀ ਤੁਸੀਂ ਜ਼ਰੂਰ ਅਪਣਾਓਗੇ। ਅੱਗੇ ਤੋਂ ਜਦ ਵੀ ਘਰੇ ਤੁਸੀਂ Gutka Sahib ਨੂੰ ਲੈ ਕੇ ਆਓ ਤਾਂ ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਜ਼ਰੂਰ ਦੇਣਾ। ਅਜਿਹੀਆਂ ਹੋਰ ਵੀਡੀਓਜ਼ ਲਈ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।